ਦੇਰ ਰਾਤ ਜਲੰਧਰ ਦੇ ਕਾਲਾ ਸੰਘਿਆ ਰੋਡ ਦੇ ਉੱਤੇ ਕਾਫੀ ਜ਼ਿਆਦਾ ਹੰਗਾਮਾ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਦੱਸ ਦਈਏ, ਪਰਿਵਾਰ ਦੇ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦਾ ਵਿਰੋਧ ਕਰਨ ਦੇ ਮਾਮਲੇ ਦੇ ਵਿੱਚ ਹਮਲਾ ਕੀਤੇ ਜਾਣ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਆਰੋਪ ਹੈ ਕਿ ਕੁਝ ਲੋਕਾਂ ਦੇ ਵੱਲੋਂ ਜਿਹੜਾ ਘਰ ਦੇ ਵਿੱਚ ਵੜ ਕੇ ਖੜੀਆਂ ਹੋਈਆਂ ਗੱਡੀਆਂ ਦੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਵੀ ਕੀਤਾ ਹੈ। ਪੀੜਤ ਪਰਿਵਾਰ ਦਾ ਕਹਿਣਾ ਕਿ ਉਹਨਾਂ ਦੇ ਇਲਾਕੇ ਵਿੱਚ ਚੱਲ ਰਹੇ ਨਸ਼ੇ ਦੇ ਕਾਰੋਬਾਰ ਦਾ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ, ਜਿਸ ਤੋਂ ਬਾਅਦ ਆਰੋਪੀਆਂ ਨੇ ਉਹਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਪਰਿਵਾਰ ਨੇ ਦੱਸਿਆ ਕਿ ਹਮਲਾਵਰਾਂ ਦੀ ਸੰਖਿਆ ਪੰਜ ਤੋਂ ਸੱਤ ਦੇ ਕਰੀਬ ਸੀ ਤੇ ਉਹਨਾਂ ਦੇ ਕੋਲ ਹਥਿਆਰ ਸੀ। ਘਰ ਦੇ ਵਿੱਚ ਵੜ ਕੇ ਦੇਰ ਰਾਤ ਦਸ ਵਜੇ ਦੇ ਕਰੀਬ ਉਹਨਾਂ ਗੱਡੀਆਂ ਦੇ ਸ਼ੀਸ਼ੇ ਜਿਹੜੇ ਨੇ ਭੰਨੇ ਨੇ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਆਰੋਪੀਆਂ ਦੇ ਵਿੱਚ ਇੱਕ ਮਹਿਲਾ ਵੀ ਮੌਜੂਦ ਸੀ। ਪੀੜਤ ਨੌਜਵਾਨ ਨੇ ਦੱਸਿਆ ਕਿ ਦੁਪਹਿਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਉਹਨਾਂ ਦਾ ਆਪਸੀ ਵਿਵਾਦ ਹੋਇਆ ਸੀ। ਉਹਨਾਂ ਦੇ ਪਿਤਾ ਨੇ ਆਰੋਪੀਆਂ ਨੂੰ ਨਸ਼ਾ ਵੇਚਣ ਤੋਂ ਅਤੇ ਨੌਜਵਾਨਾਂ ਨੂੰ ਚਿੱਟੇ ਦੀ ਲਤ ਲਗਾਉਣ ਤੋਂ ਰੋਕਣ ਦੇ ਲਈ ਕਿਹਾ ਸੀ। ਉਹਨਾਂ ਜਦੋਂ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਆਰੋਪੀ ਭੜਕ ਗਏ, ਦੇਰ ਰਾਤ ਉਹਨਾਂ ਦੇ ਘਰ ਹਮਲਾ ਕਰ ਦਿੱਤਾ। ਤੁਸੀਂ ਵੀ ਵੇਖੋ ਇਹ ਤਸਵੀਰਾਂ, ਕਿਸ ਤਰੀਕੇ ਦਾ ਮਾਹੌਲ ਮੌਕੇ ਦੇ ਉੱਪਰ ਬਣਿਆ ਹੋਇਆ ਸੀ।
ਸੋ ਦੇਰਾ ਦੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਕੋਟ ਸਦੀਕ ਦੀਆਂ, ਜਿੱਥੇ ਕਿ ਹਮਲਾ ਹੋਇਆ ਘਰ ਦੇ ਉੱਤੇ। ਤੇ ਬਿਲਕੁਲ ਦੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ ਗੱਡੀ ਦੇ ਕਿ ਕੀ ਹਾਲਾਤ ਬਣੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਕੀ ਪੂਰਾ ਮਾਮਲਾ ਹੈ।
ਕਹਿ ਰਹੇ ਕਿ ਨਸ਼ਾ ਵੇਚਦਾ, ਨਸ਼ਾ ਲਗਾਇਆ ਜਿਹਨੇ।
ਇੱਥੇ ਸਰ ਬਿੱਲਾ ਏ।
ਬਿੱਲਾ?
ਆ ਕੋਟ ਸਦੀਕ ਦਾ ਏ।
ਇਕੱਲਾ ਹੀ ਸੀ, ਕੋਈ ਹੋਰ ਵੀ ਸੀ ਨਾਲ ਉਹਦੇ?
ਨਾਲ ਸਰ ਉਹਦੇ ਮੁੰਡੇ ਹੀ ਬਹੁਤ ਸੀ।
ਕਿੰਨੇ ਮੁੰਡੇ ਸੀ ਭਾਜੀ ਨਾਲ ਹੁਣ ਆਏ ਦੁਬਾਰਾ?
ਅੱਠ ਤੋਂ ਨੌ ਮੁੰਡੇ ਸੀ ਸਰ।
ਤੇ ਹਥਿਆਰ ਸੀ ਸਾਰਿਆਂ ਕੋਲ?
ਹਥਿਆਰ ਜੀ ਆ।
ਤੇ ਤੁਹਾਡੇ ਫਾਦਰ ਸਾਹਿਬ ਕਿੱਥੇ ਸੀ ਫਿਰ ਉਸ ਵੇਲੇ?
ਫਾਦਰ ਸਾਹਿਬ ਸਰ ਵਿਆਹ ਗਏ ਸੀ।
ਅੱਛਾ।
ਤੇ ਉਸ ਤੋਂ ਬਾਅਦ ਆਂਦੇ ਆਫਿਸ ਬੈਠੇ ਤੇ ਮੈਂ ਫਾਦਰ ਸਾਹਿਬ
ਤੁਸੀਂ ਘਰ ਇਕੱਲੇ ਸੀ ਭਾਈ ਮੌਕੇ ਤੇ?
ਮੇਰੇ ਦਾਦਾ ਦਾਦੀ, ਮੇਰੇ ਦਾਦੂ ਨੂੰ ਅੱਖ ਅੱਖਾਂ ਤੋਂ ਨਹੀਂ ਮਤਲਬ ਨਜ਼ਰ ਦਿੰਦਾ।
ਠੀਕ ਹੈ ਜੀ।
ਤੇ ਮੈਂ ਥੱਲੇ ਆਉਣ ਲੱਗਾ ਤਾਂ ਇੰਨੀ ਗੱਲ ਤੋਂ ਹੀ ਉਹਨਾਂ ਨੇ ਮਿੰਟਾਂ ਮਿੰਟ ਹੀ ਕੀਤਾ, ਉੱਪਰ ਆਉਣ ਲੱਗੇ, ਚੜਨ ਲੱਗੇ ਤਾਂ ਮੈਨੂੰ ਦੇਖ ਕੇ ਮਤਲਬ
ਭਾਜੀ, ਜਿਹੜੇ ਦਸ ਪੰਦਰਾਂ ਮੁੰਡੇ ਸੀ ਉਹਨਾਂ ਕੋਲ ਸਾਰਿਆਂ ਕੋਲ ਹਥਿਆਰ ਸੀ?
ਸਾਰੇ ਭਾਈ ਲੈਸ ਹਥਿਆਰ ਸੀ।
ਅੱਛਾ ਜੀ।
ਮਹਿੰਗਾ ਪੈ ਜਾਣਾ ਸੀ ਥੱਲੇ ਆਉਣਾ ਭਾਈ, ਮਾਰ ਜਾਣਾ ਸੀ ਉਹਨਾਂ ਨੇ ਇੱਕ ਅੱਧਾ ਬੰਦਾ।
ਅੱਛਾ।
ਆ ਗੱਡੀ ਖਲੋਤੀ ਸੀ, ਸ਼ੁਕਰ ਕਰੋ ਹਜੇ ਮੈਂ ਇੱਕ ਮਿੰਟ ਪਹਿਲਾਂ ਹੀ ਉੱਪਰ ਗਿਆ।
ਅੱਛਾ, ਜਦੋਂ ਥੱਲੇ ਸੀ ਉਦੋਂ ਤੁਸੀਂ ਇੱਥੇ?
ਮੈਂ ਭਾਈ ਡੇਰੀ ਤੋਂ ਆਇਆ, ਕੱਪੜੇ ਹਜੇ ਬਦਲ ਕੇ ਮੈਂ ਬੈਠਾ ਹੀ ਆ। ਫਾਰਮ ਦਾ ਸਾਡਾ ਕੰਮ ਆ, ਅਸੀਂ ਡੇਰੀ ਸਾਡੀ।
ਅਸੀਂ ਵਿਆਹ ਤੇ ਸੀਗੇ, ਅਸੀਂ ਵਿਆਹ ਛੱਡ ਕੇ ਆਏ ਆ।
ਮਤਲਬ ਵਿਆਹ ਤੇ ਸਾਰੇ ਗਏ ਹੋਏ ਸੀ ਵਿਆਹ ਤੇ?
ਹਾਂਜੀ, ਵਿਆਹ ਤੇ ਗਏ ਸੀ ਸਾਰੇ ਫਰੈਂਡ, ਅਸੀਂ ਵਿਆਹ ਛੱਡ ਕੇ ਉਸ ਟਾਈਮ ਇੱਥੇ ਆਏ ਆ, ਅੱਧਾ ਘੰਟਾ ਲੱਗਿਆ ਇਹਨੂੰ।
ਪਰ ਦੇਖੋ ਨਾ, ਅਗਰ ਤੁਸੀਂ ਘਰ ਵਿੱਚ ਹੁੰਦੇ ਆ, ਆਮੋ ਸਾਹਮਣੇ ਲੜਾਈ ਹੋ ਜਾਂਦੀ ਜ਼ਿਆਦਾ ਜ਼ਿਆਦਾ-
ਭਾਜੀ, ਉਹਦਾ ਖੂਨ ਖਰਾਬਾ ਹੋਣਾ ਹੀ ਨਹੀਂ ਪਰ ਜਦੋਂ ਹੁਣ ਸਾਡੇ ਘਰੇ ਕੋਈ ਚੜ ਗਿਆ ਜੇ। ਇੱਥੇ ਆ ਦੇਖੋ ਕੁਆਟਰ ਆ, ਕੁਆਟਰ ਦੇ ਵਿੱਚ ਆ ਬਹਿ ਕੇ ਨਸ਼ਾ ਪੀਂਦੇ ਆ।
ਅੱਛਾ ਜੀ।
ਹੁਣ ਸਾਡੇ ਘਰ 'ਚ ਹੀ ਪੀਣਗੇ ਤੇ ਅਸੀਂ ਤਾਂ ਉਹਨਾਂ ਨੂੰ ਕਹਿਣਾ ਹੀ ਆ, ਭਾ ਇੱਥੇ ਨਾ ਕੰਮ ਕਰੋ ਇਹ।
ਤੇ ਨਸ਼ਾ ਤੁਹਾਡੇ ਬੰ- ਉਹਦੇ ਕੁਆਟਰ ਦੇ ਮੁੰਡਿਆਂ ਨੂੰ ਲਵਾਇਆ ਉਹਨੇ?
ਇੱਥੇ ਯਾਰ ਪ- ਕਮਰਾ ਖਾਲੀ।
ਤੇ ਅੱਗੇ ਕਿਉਂ ਨਹੀਂ ਰੋਕਿਆ ਭਾਜੀ ਕਦੀ? ਜੇ ਤੁਸੀਂ ਕਹਿ ਰਹੇ ਕਿ ਹੁਣ ਜੇ ਵਿਵਾਦ ਤੇ ਉਹ ਕੱਲ ਰੋਕਿਆ ਤੇ ਇਹ ਹੋ ਗਿਆ, ਹਾਲਾਤ ਇਦਾਂ ਦੇ ਹੋ ਗਏ ਆ, ਪਹਿਲੇ ਕੋਈ
ਤੁਹਾਨੂੰ ਪਤਾ ਹੀ ਆ, ਸਵੇ- ਸਵੇਰੇ ਬਾਈਟ ਦਿੱਤੀ।
ਹਾਂ।
ਅਸੀਂ ਤਾਂ ਕੰਮਕਾਰ ਨੂੰ ਆਈ, ਸਾਡਾ ਕੋ- ਇੱਧਰ ਕੋਠੀ ਬਣਨੀ ਸਾਡੇ ਚਾਚੇ ਦੀ।
ਅੱਛਾ।
ਅਸੀਂ ਤਾਂ ਝਰੀਆਂ ਵਾਲਾ ਬੰਦਾ ਲੱਭਣ ਡੇ ਸੀ। ਇਹ ਬੰਦਾ ਇਹਨੂੰ ਰੋਕਿਆ ਵੀ ਤੂੰ ਯਾਰ ਅ, ਵੀ ਕਿੱਦਾਂ ਇਹਨੇ ਹੱਥ ਦਿੱਤਾ, ਕਹਿੰਦਾ ਉਦੋਂ ਤੁਸੀਂ ਕਹਿੰਦੇ ਸੀ ਆਜੋ, ਅੱਜ ਦੇਖ ਲਓ ਹੈ। ਉੱਥੇ ਹੋ ਗਿਆ ਝਗੜਾ।
ਉਹ ਜਨਾਨੀਆਂ ਮੋਹਰੇ ਆ ਗਈਆਂ। ਹੁਣ ਮੰਨ ਲਓ ਜਨਾਨੀਆਂ ਮੋਹਰੇ ਆ ਜਾਂਦੀਆਂ ਤਾਂ ਕੇਸ ਤੁਹਾਨੂੰ ਪਤਾ ਹੀ ਆ ਭਾਰਾ ਪੈ ਜਾਂਦਾ।
ਭਾਈ, ਨਸ਼ੇ ਨੂੰ ਲੈ ਕੇ ਹੋਇਆ ਸੀਗਾ ਕਿ ਨਸ਼ਾ ਭਾਈ, ਕਿੱਥੇ ਦੇ ਰਹਿਣ ਵਾਲੇ ਹੋ ਮੁੰਡੇ ਜਿਹੜੇ ਹੈਗੇ?
ਇਹ ਨਸ਼ਾ ਹੀ ਆ ਭਾਈ, ਹੋਰ ਕੀ ਆ? ਆਪਣੇ ਕੋਟ ਦੀ ਦੇ ਨਾਲ ਹੀ ਗਲੀ, ਸੁਵਿਧਾ ਕੇਂਦਰ ਦੇ ਨਾਲ ਗਲੀ ਆ।
ਕੀ ਨਾਮ ਕੀ ਉਹਨਾਂ ਦੇ?
ਉਹਦਾ ਨਾਮ ਬਿੱਲਾ ਵਾ, ਸਹੀ ਆ।
ਤੇ ਭਾਜੀ, ਜਿਹੜੇ ਨਸ਼ੇ ਜਿਹੜੇ ਹੁਣ ਹਮਲਾ ਕਰਕੇ ਗਏ, ਉਹਨਾਂ ਨੇ ਕਹਿੰਦੇ ਕਿ ਲੇਡੀਜ਼ ਵੀ ਲੇਡੀਜ਼ ਵੀ ਆਈਆਂ ਸੀ ਨਾਲ ਹੁਣ।
ਇੱਕ ਇੱਕ ਜਨਾਨੀ ਹੀ, ਬਾਕੀ ਸਾਨੂੰ ਪਤਾ ਨਹੀਂ, ਅਸੀਂ ਸੀਗੇ ਬਾਹਰ, ਐ ਮੈਂ ਝੂਠ ਨਹੀਂ ਬੋਲਣਾ, ਅਸੀਂ ਸੀਗੇ ਬਾਹਰ। ਇੱਕ ਜਨਾਨੀ ਸੀ, ਉਹਨਾਂ ਨੇ ਆ ਕੇ ਕੰਮ ਕੀਤਾ।
ਨਹੀਂ ਤੇ ਭਾਜੀ, ਮਾਰਿਆ ਕੀ ਇੱਥੇ? ਕੋਈ ਪੱਥਰ ਤੇ ਹੈ ਨਹੀਂ।
ਭਾਈ ਦੇਖੋ, ਪੱਥਰ ਹੀ ਨਹੀਂ, ਉਹ ਤੋਂ ਉਹਨਾਂ ਕੋਲ ਹਥਿਆਰ ਹੀ ਆ ਜਿਹੜੇ ਮਾਰੇ ਆ।
ਅੱਛਾ, ਹਥਿਆਰਾਂ ਨਾਲ ਹੀ ਹੋਏ ਸਾਰੇ ਹਮਲੇ।
ਫੈਰ ਜਦੋਂ ਮਾਰ ਦਿੱਤਾ ਬ- ਬੰਦੇ ਦੇ ਤੇ ਫੇਰ ਦੂਜੇ ਘਰੇ।
ਜੀ ਬਿਲਕੁਲ, ਇਹ ਹਾਲਾਤ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਦੱਸਿਆ ਜਾ ਰਿਹਾ ਕਿ ਮੁੰਡੇ ਜਿਹੜਾ ਕੀ ਆ ਕੁਆਟਰਾਂ ਦੇ ਵਿੱਚ ਆ ਕੇ ਇੱਥੇ ਨਸ਼ਾ ਕਰਦੇ ਸੀ ਤੇ ਜਦੋਂ ਰੋਕਿਆ ਗਿਆ ਤਾਂ ਜਿਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਕੀ ਹੈ ਹਮਲਾ ਕਰ ਦਿੱਤਾ ਗਿਆ। ਸੋ ਇਹ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਨੇ ਇਸ ਵਕਤ ਪੂਰੇ ਗੱਡੀ ਦੇ, ਤੇ ਦੱਸਿਆ ਜਾ ਰਿਹਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਕੀ ਹੈ ਆ ਕੇ ਸਿੱਧਾ ਜਿਹੜਾ ਹਮਲਾ ਕਰ ਦਿੱਤਾ ਗਿਆ। ਤੇ ਉੱਥੇ ਹੀ ਜਿਹੜੀ ਹੈ ਪੀਸੀਆਰ ਦੀ ਜਿਹੜੀ ਟੀਮ ਹੈ ਇਸ ਵਕਤ ਮੌਕੇ ਤੇ ਪਹੁੰਚੀ ਹੋਈ ਹੈ। ਸੋ ਉਹਨਾਂ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਪਰ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕੀ ਹਾਲਾਤ ਬਣੇ ਹੋਏ ਨੇ। ਬਿਲਕੁਲ ਇਹ ਕੋਟ ਸਦੀਕ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੋ ਇਹ ਜਿਹੜਾ ਘਰ ਹੈ, ਇਹਦੇ ਵਿੱਚ ਨਸ਼ਾ ਕਰ ਰਹੇ ਸੀ ਤੇ ਜਦੋਂ ਰੋਕਿਆ ਗਿਆ ਤੇ ਉਹਨਾਂ ਉੱਤੇ ਜਿਹੜਾ ਹਮਲਾ ਕਰ ਦਿੱਤਾ ਗਿਆ।
ਮੈਂ ਫਾਰਮ ਤੋਂ ਫੀਡ ਲਾ ਕੇ ਆਇਆ ਮੱਝਾਂ ਦਾ ਦਾਣਾ ਹੂੰ ਤਾਂ ਇਹ ਮੈਂ ਲਾ ਕੇ ਗੱਡੀ ਦੇ ਖੋ- ਖਿਲਾਰੀ ਆ ਤੇ ਨਾਲ ਹੀ ਅਸੀਂ ਚੜੇ ਆ, ਨਾਲ ਮੇਰਾ ਮਿੱਤਰ ਸੀ।
ਅੱਛਾ।
ਉਹ ਹਜੇ ਪੌੜੀਆਂ।
ਕੋਈ ਜਾਨੀ ਨੁਕਸਾਨ ਜਾਂ ਬਚਾਅ ਹੈ?
ਭਾਜੀ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਆਪਾਂ ਹੋਣ ਨਹੀਂ ਦੇਣਾ, ਤੇ ਨਸ਼ਾ ਤੇ ਤੁਸੀਂ ਕਹਿੰਦੇ ਤੁਹਾਡੇ ਲਾਗੇ ਹੀ ਚੱਲਦਾ ਪਿਆ ਵਾ, ਤੇ ਉਹਨੂੰ ਤੇ ਅੱਜ ਰੋਕਿਆ।
ਸ਼ਰੇਆਮ।
ਪੰਜਾਬ ਸਰਕਾਰ ਪੰਜਾਬ ਸਰਕਾਰ ਜਿਹੜੇ ਬੰਦੇ ਲੋਕਲ ਆ ਨਾ, ਉਹਨਾਂ ਦਾ ਸਮਰਥਨ ਕਰੇ ਤੇ ਇਦਾਂ ਦੇ ਜਿਹੜੇ ਬੰਦੇ ਅਸੀਂ ਉੱਠਣ ਨਹੀਂ ਦੇਣੇ।
ਤੇ ਰੈਲੀਆਂ ਵੀ ਕੱਢੀਆਂ ਜਾਂਦੀਆਂ ਭਾਈ ਤੁਹਾਡੇ ਕੋਲ, ਤੇ ਕੁਝ ਦਿਨ ਪਹਿਲੇ ਰੈਲੀ ਕੱਢੀ ਗਈ ਇੱਥੇ, ਆਮ ਪਾਰਟੀ ਵੱਲੋਂ ਰੈਲੀ ਵੀ ਕੱਢੀ ਗਈ ਸੀ ਨਸ਼ੇ ਵਾਸਤੇ।
ਭਾਜੀ, ਕੋਈ ਵੀ ਸਰਕਾਰ ਆ ਜੀ, ਕੋਈ ਵੀ ਸਰਕਾਰ ਆ ਜੀ, ਸਹੀ ਆ, ਜੇ ਸਰਕਾਰ ਸਮਰਥਨ ਕਰਦੀ ਆ, ਅਸੀਂ ਸਮਰਥਨ ਕਰਦੇ ਆ।
ਨਸ਼ਾ-
ਕੋਈ ਵੀ ਸਰਕਾਰ ਇਹ ਨਹੀਂ ਚਾਹੁੰਦੀ ਵੀ ਨਸ਼ਾ ਵਿਕੇ।
ਭਾਈ, ਸਮਰਥਨ ਕੀਤਾ ਹੀ ਹੈ, ਤੁਸੀਂ ਅੱਜ ਹਾਲਾਤ ਦੇਖੇ ਨਹੀਂ ਆਪਣੇ ਇਹ ਵਾਲੇ ਹੋ ਗਏ
ਨਸ਼ਾ ਰੋਕਣ ਨੂੰ ਕਿਹਾ ਤੁਹਾਡੇ ਹਮਲਾ।
ਜੇ ਸਰਕਾਰ ਸਾਡੇ ਪੁ- ਪੁਲਿਸ ਸਾਡੇ ਵੱਲ ਦੀ ਹੁੰਦੀ ਆ, ਇਹਨੂੰ ਜੁੱਤੀਆਂ ਮਾਰ ਕੇ ਅਸੀਂ ਇੱਥੇ ਪਿੰਡ 'ਚ ਭਜਾਉਣਾ ਸੀ।
ਹੂੰ
ਇਹ ਤਾਂ ਹੁਣ ਫੇਰ ਸਾਡੀ ਨਿੱਜੀ ਲੜਾਈ ਹੋ ਜਾਏਗੀ ਬਾਅਦ ਚੋਂ।
ਹੂੰ
ਸਾਡੀ ਗੱਡੀ ਭੰਨ ਕੇ ਸਾਡੇ ਪੈਰ ਮਾਰ ਗਿਆ, ਅਸੀਂ ਤਾਂ ਨਿੱਜੀ ਲੜਾਈ ਕਰਾਂਗੇ ਨਾ।
ਦੇਖੋ, ਗੱਡੀ ਦਾ ਕਾਫੀ
ਸਰਕਾਰ ਦਾ ਕੀ ਸਮਰਥਨ ਹੋਇਆ ਭਾਜੀ, ਉਹ ਤਿੰਨ ਮੋਟਰਸਾਈਕਲ ਤੇ ਸੀ।
ਆਏ ਸੀ ਹਮਲਾ ਕਰਨ ਇੱਥੇ?
ਨੰਬਰ ਵਗੈਰਾ ਨੋਟ ਕੀਤਾ ਕੋਈ ਏਦਾਂ?
ਨੰਬਰ ਭਾਈ।
ਨੰਬਰ ਹੈਗੇ ਕਿ ਪਲੇਟਾਂ?
ਭਾਈ, ਮੇਰੀ ਗੱਲ ਸੁਣੋ, ਆਹ ਮੁੰਡਾ ਪੰਦਰਾਂ ਸਾਲਾਂ ਦਾ, ਜਦੋਂ ਕੋਈ ਫੈਰ ਮਾਰਿਆ ਤਾਂ ਉਹ ਕੀ ਨੰਬਰ ਨੋਟ ਕਰੂਗਾ?
ਜਦੋਂ ਹਮਲਾ ਹੋਇਆ ਤੁਸੀਂ ਸੀਗੇ ਉਦੋਂ ਭਾਜੀ?
ਭਾਈ, ਮੈਂ ਮੌਕੇ ਤੇ ਹੀ, ਮੈਂ ਪੋ- ਇੱਥੋਂ ਪਹਿਲਾਂ ਦੇਖਿਆ, ਫਿਰ ਮੈਂ ਬਾਹਰ ਭੱਜਾਂ ਤੇਜ਼।
ਫਾਇਰ ਹੋਇਆ, ਪੁਲਿਸ ਨੂੰ ਦੱਸਿਆ ਤੁਸੀਂ ਫਾਇਰ ਹੋਏ?
ਹਾਂ, ਇਹ ਦੱਸਿਆ ਭਾਈ।
ਅੱਛਾ।
ਫਾਇਰ ਵੀ ਹੋਇਆ ਭਾਈ? ਫਾਇਰ ਦਾ ਜੀ
ਭਾਈ, ਇਹ ਲਿਖਾਉਣਾ ਹੈ, ਸਾਡੇ ਸਾਹਮਣੇ ਲਿਖਾਉਣਾ।
ਨਹੀਂ ਲਿਖਾਇਆ, ਲਿਖਾਇਆ, ਲਿਖਾਤਾ ਹੀ ਐਸਐਸਓ ਸਾਹਿਬ ਵੀ ਯਾਨੀ ਕਿ ਪ੍ਰਸ਼ਾਸਨ ਸਾਡਾ ਸਮਰਥਨ ਕਰੇ ਵੀ ਅਸੀਂ ਇਹਨੂੰ ਜੜੋਂ ਮਿਟਾ ਦਈਏ। ਜੋ ਸੀਐਮ ਸਾਹਿਬ ਗੱਲ ਕਰਦੇ ਪਏ ਆ ਨਾ, ਇਹ ਗੱਲ
ਬਿਲਕੁਲ, ਇਹ ਜਿਹੜੇ ਗੱਡੀ ਦੇ ਹਾਲਾਤ ਨੇ ਤਾਂ ਉੱਥੇ ਹੀ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜੋ ਇਹ ਕਹਿ ਰਹੇ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ ਜੀ।
ਸਰ, ਉਹ ਕਹਿ ਰਹੇ ਫਾਇਰਿੰਗ ਵਗੈਰਾ ਹੋਈ ਆ ਜੀ।
ਇਦਾਂ ਦੀ ਕੋਈ ਗੱਲਬਾਤ
ਪਹੁੰਚੇ ਜਿਹੜੇ ਜਿਹੜਾ ਕੀ ਇਹ ਕਹਿੰਦੇ ਕਿ ਇਹ ਕੋਈ ਗੋਲੀ ਚੱਲਣ ਦਾ ਮਾਮਲਾ ਵੀ ਉਹ ਕਹਿ ਰਹੇ।
ਖੋਲ ਬਰਾਮਦ
ਗੱਲਬਾਤ ਨਹੀਂ ਏਦਾਂ।
ਨਹੀਂ, ਅਸੀਂ ਉਹਨਾਂ ਨੂੰ ਕਿਹਾ ਕਿ ਖੋਲ ਤੇ ਲੈ, ਕਹਿੰਦੇ ਖੋਲ ਲੈ ਗਏ ਨਾਲ ਜੀ ਉਹ ਕਹਿ ਰਹੇ।
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ। ਸਿਰਫ ਉਹਨਾਂ ਕੋਲ ਤੇਜ਼ ਧਾਰ ਹਥਿਆਰ, ਦਾਤਰ ਵਗੈਰਾ ਸੀਗੇ, ਸ਼ੀਸ਼ੇ ਸ਼ੂਸ਼ੇ ਇਹਨਾਂ ਦਾ ਬਹਿਸ ਵਧਾਈ।
ਇਹ ਕਿ ਤੁਹਾਨੂੰ ਸੂਚਨਾ ਕੀ ਮਿਲੀ ਸੀ ਇੱਥੇ ਹੁਣ ਜਿਹੜਾ ਤੁਸੀਂ ਆ ਪਹੁੰਚੇ ਮੌਕੇ ਤੇ?
ਸੂਚਨਾ ਇਹ ਮਿਲੀ ਵੀ ਸਾਡੀ ਗੱਡੀ ਭੰਨ ਗਏ ਆ। ਅਸੀਂ ਯਾਰ ਮੌਕੇ ਤੇ ਆ ਗਏ ਜੀ, ਦਸਾਂ ਮਿੰਟਾਂ ਬਾਅਦ ਅਸੀਂ ਪਹੁੰਚ ਗਏ।
ਠੀਕ ਹੈ। ਨਹੀਂ, ਕਾਰਨ ਪਤਾ ਲੱਗਾ ਕੀ?
ਕਿੰਨਾ ਕਿੰਨਾ ਦਾ ਨਾਮ ਲਿਖਾਇਆ ਜੀ ਇਹਨਾਂ ਨੇ?
ਕਾਰਨ ਇਹਨਾਂ ਦਾ ਕੋਈ ਆਂਢੀ ਗਵਾਂਢੀ ਇਹਨਾਂ ਦੇ ਲਾਗੇ ਹੀ ਆ ਘਰ, ਉਹਨਾਂ ਨਾਲ ਬਹਿਸ ਵਸਾਈਆ ਹੋਇਆ। ਇਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਬੱਚੇ ਬੱਚੇ ਨੂੰ ਨਸ਼ਿਆਂ ਤੇ ਲਾਉਨੇ ਆ ਤੇ ਸਾਡੇ ਬੱਚੇ ਖਰਾਬ ਕਰਦੇ, ਇਸ ਗੱਲੋਂ ਉਹਨਾਂ ਦੀ ਬਹਿਸ ਵਸਾਈ ਵੱਧ ਗਈ ਆ। ਬਾਕੀ ਕੰਪਲੇਂਟ ਲਿਖ ਲਏ ਆ ਜੀ।
ਕੋਈ ਫਾਇਰ ਵਗੈਰਾ ਨਹੀਂ?
ਕਿੰਨਾ ਦਾ ਸਰ ਨਾਮ ਕਿੰਨਾ ਸਰ ਨਾਮ ਲਿਖਾਇਆ ਇਹਨਾਂ ਨੇ?
ਏਦਾਂ ਦੀ ਕੋਈ ਗੱਲਬਾਤ ਇਹ ਤੇ ਪੰਜਾਂ ਸੱਤਾਂ ਬੰਦਿਆਂ ਦੇ ਲਿਖਾਉਂਦੇ ਆ ਜੀ। ਇਹਨਾਂ ਨੂੰ ਇੱਕ ਦੋ ਦਾ ਜ਼ਿਆਦਾ ਪਤਾ ਵਾ।
ਇਹ ਕਿੱਥੇ ਦੇ ਵਾਸੀ, ਕਿੱਥੇ ਦੇ ਹੈਗੇ?
ਇਹ ਬਿਲਕੁਲ ਲਾਗੇ ਆ ਜੀ ਇਹਨਾਂ ਦਾ ਘਰ।
ਓਕੇ।
ਤੇ ਹੁਣੇ ਰੇਡ ਕਰਦੇ ਆ ਜੀ।
ਜਿੱਦਾਂ ਇਹ ਕਹਿੰਦੇ ਕਾਰੋਬਾਰ ਉਹਨਾਂ ਦਾ, ਕਹਿੰਦੇ ਗਲਤ ਨਸ਼ਾ ਵਗੈਰਾ ਵੇਚਦੇ, ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੈ?
ਹਾਂਜੀ।
ਜਿੱਦਾਂ ਇਹ ਕਹਿੰਦੇ ਕਿ ਨਸ਼ੇ ਵਗੈਰਾ ਦਾ ਦੁਪਹਿਰੇ ਵੀ ਰੋਪ ਲਗਾਇਆ ਸੀ।
ਪ੍ਰਸ਼ਾਸਨ ਚਾਹੁੰਦੇ ਆ ਵੀ ਉਹ ਬੰਦਾ ਉਹ ਤਾਂ ਭੱਜ ਗਿਆ ਆ, ਉਹ ਉਹਦੇ ਚਾਚੇ ਆ, ਤਾਏ ਆ, ਸਾਰੀ ਦਿਹਾੜੀ ਤੇ ਜੂਆ ਬਹਿ ਖੇਡਦੇ ਹੋ।
ਹਾਂ, ਕੋਈ ਕਹਿੰਦੇ ਆ ਵੀ ਇਹ ਨਸ਼ਾ ਵਗੈਰਾ, ਇਹ ਨਸ਼ੇ ਨਸ਼ਾ ਦੇ ਕੰਮ ਅ, ਗੱਲਬਾਤ ਹੀ ਗੱਲਬਾਤ ਹੋਈ ਆ।
ਉਹਨਾਂ ਨੂੰ ਤਾਂ ਫੜੋ।
ਪਰ ਦੇਖੋ, ਪੁਲਿਸ ਨੇ ਇੰਨੀ ਮੁਹਿੰਮ ਚਲਾਈ ਹੋਈ ਯੁੱਧ ਨਸ਼ੇ ਵਿਰੁੱਧ, ਉਹ ਕਿੱਥੇ ਲੋਕੀ ਫੇਰ ਨਸ਼ਾ ਵੇਚੀ ਜਾਂਦੇ। ਜਿੱਦਾਂ ਕਹਿੰਦੇ ਇਹ ਗਲਤ ਕੰਮ ਕਰੀ ਜਾ ਰਹੇ, ਕਿਉਂ ਨਹੀਂ ਸੁਧਰ ਰਹੇ ਲੋਕ?
ਨਾ ਨਵੀਂ ਜਨਰੇਸ਼ਨ ਇੱਕ ਦੂਜੇ ਦੀਆਂ ਗੱਲਾਂ ਨਹੀਂ ਸਹਿੰਦੀ। ਇਹਨਾਂ ਦੀ ਥੋੜੀ ਜਿਹੀ ਬਹਿਸ ਵਸਾਈਆਂ ਨਾਲ ਕੰਮ ਵੱਧ ਗਿਆ, ਨਿਆਣਿਆਂ ਨਿਆਣਿਆਂ ਦੀ ਗੱਲਬਾਤ ਹੋਈ।
ਉਸ ਸਮੇਂ ਕੋਈ ਸੀਗਾ ਘਰ ਜਦੋਂ ਇਹ ਝਗੜਾ ਹੋਇਆ ਸਾਰਾ ਇੱਥੇ, ਜੋ ਗੱਡੀ ਵਗੈਰਾ ਭੰਨੀ ਗਈ ਹੈ?
ਆਹੀ ਅੱਜ ਬੋਲਿਆ।
ਇਹ ਲਿਖਾ ਰਹੇ ਜੀ ਕੰਪਲੇਂਟ, ਵੇਖਦੇ ਆ ਕੀ ਲਿਖਾਉਂਦੇ।
ਜਿੱਦਾਂ ਇਹ ਵੈਪਨ ਦੀ ਵੀ ਗੱਲ ਕਰ ਰਹੇ ਕਿ ਵੈਪਨ ਲੈ ਕੇ ਆਏ ਜਾਂ ਕੋਈ ਹਥਿਆਰ ਹਥਿਆਰ ਬੰਦ ਲੋਕ ਸੀਗੇ ਜਾਂ ਕਿੱਦਾਂ?
ਕੋਈ ਵੈਪਨ ਵਾਲੀ ਕੋਈ ਗੱਲ ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ।
ਵੈਪਨ ਵਾਲੀ ਗੱਲ ਨਹੀਂ ਸਮਝ।
ਨਹੀਂ ਜੀ, ਨਹੀਂ।
ਨਹੀਂ ਨਹੀਂ, ਤੁਸੀਂ ਕਹਿ ਰਹੇ ਕਿ ਨਿਆਣਿਆਂ ਦੀ ਲੜਾਈ ਕਰਕੇ ਹੋਈ ਹੈ।
ਫਾਇਰ ਦੇ ਆਵਾਜ਼ ਆਈ ਹੈ।
ਉਹ ਜਦੋਂ ਅ, ਸ਼ੀਸ਼ੇ ਅ, ਕੋਈ ਰਾੜ ਰੋਡ ਵਗੈਰਾ ਮਾਰੀ ਆ ਨਾ, ਉਹਦੀ ਆਵਾਜ਼ ਆਈ ਆ, ਕੋਈ ਇਦਾਂ ਦੀ ਗੱਲ
ਨਹੀਂ, ਤੁਸੀਂ ਕਹਿ ਰਹੇ ਹੋ ਕਿ ਨਿਆਣਿਆਂ ਦੀ, ਪਰ ਉਹ ਕਹਿ ਰਹੇ ਕਿ ਪ੍ਰਵਾਸੀ ਜਿਹੜੇ ਮੇਰੇ ਕੋਲ ਰਹਿੰਦੇ ਆ ਕਿਰਾਏ ਤੇ, ਉਹਨਾਂ ਨੂੰ ਨਸ਼ੇ ਲਵਾਉਂਦੇ ਤੇ ਇੱਥੇ ਆ ਕੇ ਕਰਦੇ ਆ, ਤਾਂ ਆਪਾਂ ਰੁਕੇ। ਤੁਸੀਂ ਕਹਿੰਦੇ ਨਿਆਣਿਆਂ ਦੀ ਲੜਾਈ ਹੈ, ਉਹ ਕਹਿੰਦੇ ਨਸ਼ੇ ਦਾ ਕੀ ਕੰਮ ਕਰਵਾਉਂਦੇ ਇੱਥੇ ਆ ਕੇ।
ਕੋਈ ਇਹਨਾਂ ਦੇ ਬੱਚਿਆਂ ਦਾ ਬਹਿਸ ਵਸਾਈਆ ਹੋਇਆ ਵਾ।
ਬਹਿਸ ਵਸਾਈ ਹੋਈ ਸੀ ਤੁਹਾਡੀ?
ਨਹੀਂ ਨਹੀਂ ਸਰ, ਭਈਆ ਸਾਡੇ ਉਹ ਥੱਲੇ ਕੁਆਟਰਾਂ 'ਚ ਰਹਿੰਦੇ ਆ, ਉਹਨਾਂ ਤੋਂ ਅਸੀਂ ਇਹ ਕਿਹਾ ਕਿ ਸਾਡੇ ਮਾਵਾ ਧੀਆ ਥੱਲੇ ਹੁੰਦੀ ਆ ਕਿ ਤੁਸੀਂ ਇੱਥੇ ਆਪ ਚੰਗੇ ਨਹੀਂ ਲੱਗਦੇ।
ਸਰ ਥੱਲੇ ਭਈਆਂ ਦੇ ਬਣਾਏ ਕੁਆਟਰ।
ਕੁਆਟਰ ਆਓ, ਤੁਹਾਨੂੰ ਹੁਣੇ ਦਿਖਾ ਦਿੰਦੇ।
ਮੌਕੇ ਤੇ ਜਾ ਕੇ ਤੁਸੀਂ ਦੇਖ ਲਓ। ਹੁਣ ਇਹ ਰਾਤ ਨੂੰ ਇੱਕ ਡੇਢ ਵਜੇ ਥੋੜੀ ਜਾ ਕੇ
ਨਹੀਂ, ਮੌਕੇ ਤੇ ਡਿਊਟੀ ਅਫਸਰ ਆਏ, ਉਹ ਕਹਿੰਦੇ ਬਹਿਸ ਹੋਈ ਇਹਨਾਂ ਦੀ ਬਸ ਮਾੜੀ ਬੱਚਿਆਂ ਦੀ।
ਸਰ ਹੋਈ।
ਕਹਿਣ ਦਾ ਮਤਲਬ, ਮੇਰੀ ਗੱਲ ਸੁਣੋ, ਬਹਿਸ ਨਹੀਂ ਹੋਈ। ਥੱਲੇ ਕੁਆਟਰ ਆ, ਰਾਤ ਨੂੰ ਇੱਕ ਡੇਢ ਵਜੇ, ਦੋ ਵਜੇ ਅਗਲਿਆਂ ਨੂੰ ਤੈਨੂੰ ਪਤਾ, ਤੁਹਾਨੂੰ ਪਤਾ ਨਸ਼ੇੜੀਆਂ ਨੂੰ ਟਿਕਾਣਾ ਕੋਈ ਨਹੀਂ ਲੱਭਦਾ, ਉਹ ਇੱਥੇ ਆ ਜਾਂਦੇ। ਬਸ ਇੰਨਾ ਕਿਹਾ ਵੀ ਤੂੰ ਨਿਆਣੇ ਖਰਾਬ ਕਰਤੇ ਨਾ, ਇੱਥੇ ਨਸ਼ਾ ਕਰਿਆ ਕਰ ਸਾਡੇ ਕੋਲ ਆ ਕੇ। ਆ ਤੁਸੀਂ ਦੇਖ ਸਕਦੇ ਕੁਆਟਰ ਬਣੇ ਹੋਏ ਸਾਡੀ ਰਿਹਾਇਸ਼ ਉੱਤੇ ਆ।
ਹੂੰ ਮਤਲਬ ਕਿ ਉਹੀ ਕਿ ਬਾਹਰੋਂ ਬੰਦ ਵੀ ਨਹੀਂ ਹੈਗਾ, ਓਪਨ ਹੈਗਾ ਤੁਹਾਡਾ ਨਾ।
ਆਈ ਸਵੇਰੇ ਆਉਂਦੇ, ਆਈ ਸਵੇਰੇ ਆਈ ਸਵੇਰੇ ਆਉਂਦੇ ਪਏ ਸੀ ਦਿੱਤਾ, ਅਸੀਂ ਰੁਕ ਗਏ।
ਦਿਖਾ ਦਿੰਦੇ ਆ।
ਸਵੇਰੇ?
ਹਾਂਜੀ, ਸਵੇਰੇ ਦਸ ਗਿਆਰਾਂ ਵਜੇ ਦਾ ਟਾਈਮ।
ਉਹਨੇ ਆਪ ਰੋਕਿਆ ਤੁਹਾਨੂੰ?
ਕਹਿੰਦਾ ਰੁਕੋ।
ਉਹਨੇ ਕਿਉਂ ਰੋਕਿਆ ਤੁਹਾਨੂੰ ਬਾਈ ਜੀ ਫਿਰ?
ਕਹਿੰਦਾ ਤੁਸੀਂ ਉਦੋਂ ਸਾਨੂੰ ਇੱਥੋਂ ਭਜਾਇਆ, ਤੁਸੀਂ ਇਦਾਂ ਫਲਾਨਾ ਟਮਕਾਨਾ ਜੇ। ਮੈਂ ਕਿਹਾ ਓਏ ਨਾ ਇਹ ਬੰਦਿਆਂ ਨੂੰ ਗੱਲ ਕਰ। ਉਹ ਆਪਣੇ ਘਰੇ ਗਿਆ, ਉਹਨੇ ਆਪਣੇ ਘਰੇ ਅੰਦਰ ਵੜ ਕੇ ਸ਼ੀਸ਼ੇ ਹੀ ਤੋੜ ਲਏ, ਐਮ ਐਲ ਆਰ ਕਟਾਉਣ ਚਲਾ ਗਿਆ।
ਅੱਛਾ, ਆਪੇ ਅਮਲ ਕਢਾ ਲਿਆ।
ਇਹ ਇਹ ਦੇਖੋ ਜੀ, ਮੈਂ ਤੁਹਾਨੂੰ ਬਿਆਨ ਦੇਣਾ, ਮੇਰਾ ਡੋਪ ਟੈਸਟ ਕਰਾ ਦਿਓ। ਅਸੀਂ ਵਿਆਹ ਤੇ ਹੀ, ਝੂਠ ਨਹੀਂ ਮੈਂ ਬੋਲਦਾ, ਅਸੀਂ ਵਿਆਹ ਤੇ ਹੀ, ਮੈਂ ਝੂਠ ਨਹੀਂ ਬੋਲਦਾ। ਮੈਂ ਅਸੀਂ ਮੇਰਾ ਉਹ ਸੱਜਣ ਹੀ, ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਇਹ ਆ, ਅਸੀਂ ਤਾਂ ਆਏ ਬਾਅਦ ਚੋਂ, ਨਿੱਕੇ ਨਿੱਕੇ ਬੱਚੇ, ਸਾਡਾ ਪੰਦਰਾਂ ਸਾਲ ਦਾ ਤਾਂ ਬੱਚਾ ਯਾਰ ਅੰਦਰ।
ਹੂੰ।
ਠੀਕ ਹੈ ਜੀ।
ਉਹ ਵੀ ਕਹਿ ਰਹੇ ਮੈਂ ਡੇਰੀ ਤੋਂ ਆਇਆ ਸੀ।
ਉਹ ਵੀ ਡੇਰੀ ਤੋਂ ਆਏ, ਸਾਡਾ ਡੇਰੀ ਦਾ ਕੰਮ ਆ।
ਹੂੰ।
ਸਾਨੂੰ ਡੇਰੀ ਕਰਨ ਦੀ ਕੀ ਲੋੜ ਆ? ਵੀ ਕਹਿਣ ਦਾ ਮਤਲਬ ਇਹ ਆ, ਅੱਜ ਅਸੀਂ ਬੋਲਿਆ, ਗਾਂ ਤੋਂ ਭਰਾ ਜੇ ਸਾਡਾ ਪ੍ਰਸ਼ਾਸਨ ਸਾਥ ਦਊਗਾ ਅਸੀਂ ਬੋਲਾਂਗੇ।
ਹੂੰ।
ਜਿੱਥੇ ਕਹੋਗੇ ਉੱਥੇ ਬੋਲਾਂਗੇ।
ਹੂੰ।
ਜੇ ਪ੍ਰਸ਼ਾਸਨ ਸਾਥ ਨਹੀਂ ਦਿੰਦਾ ਫੇਰ ਥੋੜੀ ਬੋਲਣਾ ਅਸੀਂ। ਅਸੀਂ ਆਪਣੇ ਨਿਆਣੇ ਥੋੜੀ ਮਰਾਉਣੇ ਆ। ਇਹਨਾਂ ਦੇ ਕੀ ਪਤਾ ਸਾਡੇ ਬੱਚੇ ਰਾਤ ਨੂੰ ਅਸੀਂ ਜਾਂਦੇ ਦੋ ਢਾਈ ਵਜੇ ਡੇਰੀ।
ਕੀ ਮੰਗ ਕੀ ਕਰਦੇ ਭਾਜੀ ਹੁਣ?
ਅਸੀਂ ਇਹੀ ਮੰਗ ਕਰਦੇ ਹਾਂ, ਉਹ ਬੰਦੇ ਜਿਹੜੇ ਹੈਗੇ ਆ ਉਹਦੇ ਚਾਚੇ ਤਾਏ ਸਭ ਉਹ ਜੁਹਾਰੀ ਝੂਰੀ ਆ, ਠੀਕ ਹੈ ਨਾ?
ਹੂੰ।
ਜੋ ਵੀ ਆ ਨਸ਼ੇ ਪੱਤੇ ਦਾ ਕੰਮ ਕਰਦੇ ਉਹਨਾਂ ਨੂੰ ਫੜੋ।
ਹੂੰ। ਭਾਜੀ ਤੁਹਾਨੂੰ ਪਤਾ ਸੀ ਕਿ ਉਹ ਨਸ਼ੇ ਦਾ ਕੰਮ ਕਰਦੇ, ਪ੍ਰਸ਼ਾਸਨ ਨੂੰ ਨਹੀਂ ਪਤਾ ਇਹ ਤੁਹਾਡੇ ਲਾਗੇ ਹੀ ਕਰਦੇ ਵੀ ਕਾਫੀ ਲੰਬੇ ਸਮੇਂ ਤੇ ਕੰਮ?
ਪੁਲਿਸ ਪ੍ਰਸ਼ਾਸਨ ਕੀ ਕਰੇ?
ਪ੍ਰਸ਼ਾਸਨ ਦੇ ਰੋਜ਼ ਫੜਦਾ ਹੀ ਆ, ਪਰ ਵਿੱਚੋਂ ਸਾਡੇ ਵਰਗੇ ਬੰਦੇ ਲੋਕਾਂ ਨੇ ਦੱਸਣਾ ਹੁੰਦਾ ਕਿ ਸਾਡੇ ਮਹੱਲੇ 'ਚ ਮਾੜਾ ਬੰਦਾ ਆ, ਜਾਂ ਅਸੀਂ ਇਹਨਾਂ ਨੂੰ ਲੋਕਾਂ ਨੂੰ ਰੋਕਣਾ ਸੀਗਾ ਕਿ ਤੁਸੀਂ ਇਹ ਕਿਉਂ ਭੈਣ। ਇੱਥੇ ਸਾਡੇ ਇੱਕ ਵਿਚਾਰੀ ਕੁੜੀ ਆ, ਉਹਦੇ ਡਿਵੋਰਸ ਹੋਇਆ ਵਾ, ਉਹਦੇ ਉਹਦੇ ਬੱਚੇ ਛੋਟੇ ਛੋਟੇ ਆ, ਉਹਨਾਂ ਨੂੰ ਚਿੱਟੇ ਤੇ ਲਾਇਆ ਹੋਇਆ ਸਾਲਿਆਂ ਨੇ।
ਨਹੀਂ ਤੇ ਭਾਜੀ ਤੁਸੀਂ ਰੋਕਿਆ ਵਾ,
ਉਹਦਾ ਬੱਚਾ ਦੇਖੋ ਚਿੱਟੇ ਤੇ ਲਾਤਾ, ਸੋਲਾਂ ਸਾਲ ਦਾ ਮੁੰਡਾ।
ਵੱਡੇ ਭਾਜੀ ਤੁਸੀਂ ਰੋਕਿਆ ਉਹਨਾਂ ਨੂੰ ਨਸ਼ਾ ਕਰਨ ਤੋਂ, ਤੇ ਉਹ ਤਾਂ ਤੋੜ ਗਏ ਆ ਜੀ, ਤੇ ਕੀ ਕਾਰਵਾਈ ਕੀ ਕਰੇਗੀ ਹੁਣ
ਕਾਰਵਾਈ ਪੁਲਿਸ ਕਹਿ ਰਹੇ ਐਸਐਚਓ ਮੌਕੇ ਤੇ, ਮੇਰੇ ਨਾਲ ਐਸਐਚਓ ਸਾਹਿਬ ਨਾਲ ਗੱਲ ਹੋਈ ਆ।
ਕਿਉਂਕਿ ਲੋਕਾਂ ਜੇ ਲੋਕ ਜੇ ਲੋਕੀ ਦੱਸਣਗੇ ਪ੍ਰਸ਼ਾਸਨ ਨੂੰ ਤਾਂ ਉਹਨਾਂ ਨੂੰ ਤਾਂ ਸੇਫਟੀ ਚਾਹੀਦੀ ਹੈ ਨਾ ਜੀ।
ਇਕੱਲਾ ਵੀ ਕੁਝ ਨਹੀਂ ਕਰ ਸਕਦਾ, ਜੇ ਪ੍ਰਸ਼ਾਸਨ ਸਾਥ ਦੇਵੇ ਨਾ ਤੇ ਇੱਕ ਲੋਕ ਲਹਿਰ ਹੁੰਦੀ ਆ, ਇਹ ਸਭ ਨਿਸਤੋਂ ਨਮਾਦੂ ਹੋ ਜਾਊਗਾ। ਠੀਕ ਹੈ ਨਾ? ਜੇ ਪ੍ਰਸ਼ਾਸਨ ਦੇ ਨਾਲ ਆਪਣੀ ਲੋਕ ਰਲ ਜਾਣ ਨਾ, ਕੋਈ ਕਿਸੇ ਨੂੰ ਕਿਸੇ ਨੂੰ ਕੁਝ ਨਹੀਂ ਵੇਚ ਸਕਦਾ। ਇੱਕ ਮੈਂ ਕਹਿੰਦਾ ਮਰੂੰਡਾ ਨਹੀਂ ਵੇਚ ਸਕਦਾ ਕਿਸੇ ਨੂੰ।
ਤੁਸੀਂ ਸੇਫ ਹੈਗੇ ਹੋ ਤੁਹਾਨੂੰ ਲੱਗਦਾ?
ਨਹੀਂ ਸੇਫ ਥੋੜੀ ਆਈ, ਫਿਰ ਅਸੀਂ ਤਾਂ ਆਪਣੀ ਸੇਫਟੀ ਆਪ ਕਰਾਂਗੇ।
ਜਿਸ ਤਰੀਕੇ ਨਾਲ ਗੱਡੀ ਦੇ ਹਾਲਾਤ ਨੇ, ਜੇ ਤੁਸੀਂ ਹੁੰਦੇ ਸਾਹਮਣੇ ਉਹਨਾਂ ਦੇ ਤੇ ਤੁਹਾਡਾ ਕੀ ਹਾਲਾਤ ਹੋਣੇ
ਹੋਣਾ ਸੀ ਭਾਜੀ? ਫੇਰ ਤਾਂ ਝਗੜਾ ਹੋਣਾ ਹੀ ਹੋਣਾ ਸੀ।
ਜਾਨ ਮਾਲ ਦਾ ਨੁਕਸਾਨ ਵੀ ਹੋਣਾ
ਸੀ। ਵਿਆਹ ਤੇ ਗਏ ਆ ਅਸੀਂ ਆਪਣੇ ਫੈਮਿਲੀ ਦੇ ਵਿੱਚ ਆ, ਸਾਨੂੰ ਵਿਆਹ ਛੱਡ ਗਿਆ, ਮੈਂ ਸਵਾਰ ਵਿਆਹ ਸੀ, ਸਾਨੂੰ ਛੱਡ ਕੇ ਆਉਣਾ ਪਿਆ, ਭੱਜਦੇ ਆਏ ਅਸੀਂ, ਆ ਕੱਪੜੇ ਕੁਪੜੇ ਲਾਹ ਕੇ ਉੱਥੇ ਸੁੱਟਦੇ ਅਸੀਂ।
ਨਹੀਂ ਉਹ ਬੱਚਾ ਵੀ ਹੈ, ਤੁਸੀਂ ਕਹਿ ਰਹੇ ਪੰਦਰਾਂ ਸੋਲਾਂ ਸਾਲ ਦਾ ਹੈ, ਬਿਲਕੁਲ ਉਹ ਵੀ ਘਬਰਾਏ ਹੋਏ ਆ, ਭਾਜੀ ਵੀ ਘਬਰਾਏ ਹੋਏ ਆ।
ਭਾਜੀ ਮੇਰੀ ਗੱਲ ਸੁਣੋ, ਵੱਡੇ ਵੱਡੇ ਬੰਦੇ ਟੱਕ ਡਰ ਜਾਂਦੇ ਆ, ਮੰਨ ਲਓ ਜੇ ਤੋੜ ਫੋੜ ਹੋਈ ਆ, ਉਹਨੇ ਬਾਹਰ ਆ ਕੇ ਇੱਥੇ ਪੈਰ ਮਾਰਿਆ, ਠੀਕ ਹੈ ਨਾ, ਤੇ ਉਦੋਂ ਸਭ ਕੁਝ ਡਰ ਜਾਂਦਾ।
ਬਿਲਕੁਲ, ਪਰ ਪੁਲਿਸ ਤਾਂ ਕਹਿ ਰਹੀ ਹੈ ਜੀ ਕਿ ਫਾਇਰਿੰਗ ਹੋਈ ਨਹੀਂ ਜੀ, ਤੁਸੀਂ ਕਹਿ ਰਹੇ ਹੋ ਫਾਇਰਿੰਗ ਹੋਈ ਹੈ।
ਭਾਜੀ ਪੁਲਿਸ ਹੁਣ ਮੌਜੂਦਾ ਤਾਂ ਕੋਈ ਵੀ ਨਹੀਂਗਾ, ਨਾ ਪੁਲਿਸ ਮੌਜੂਦਾ ਨਾ ਹੀ ਮੌਜੂਦਾ।
ਬੇਟੇ ਨੇ ਖੁਦ ਦੇਖਿਆ ਭਾਜੀ ਫਾਇਰ
ਠੀਕ ਹੈ ਨਾ, ਨਾ ਪੁਲਿਸ ਮੌਜੂਦਾ ਨਾ
ਭਾਜੀ ਪੁਲਿਸ ਤਾਂ ਕਹਿ ਰਹੀ ਕੋਈ ਫਾਇਰ ਹੋਇਆ ਹੀ ਨਹੀਂ ਜੀ।
ਪੁਲਿਸ ਭਾਜੀ ਹੁਣ ਪੁਲਿਸ ਕਹਿੰਦੀ
ਫਿਰ ਇਦਾਂ ਕਰੋ ਨਾ, ਸਾਨੂੰ ਦੋ ਮੇਰੀ ਗੱਲ ਸੁਣੋ, ਦੋ ਤਿੰਨ ਘੰਟੇ ਦੀ ਸਾਨੂੰ ਖੁੱਲ ਦੇ ਦਿਓ, ਅਸੀਂ ਤੁਹਾਨੂੰ ਸਾਬਤ ਕਰ ਦਾਂਗੇ ਇਹ ਬੰਦੇ ਨਸ਼ਾ ਵੇਚਦੇ ਆ, ਇਹਨਾਂ ਦਾ ਡੋਪ ਟੈਸਟ ਕਰ ਲਿਓ।
ਜੇ ਨਾ ਨਾਮ ਦੱਸ ਦਿਓ ਉਹਨਾਂ ਦੇ ਕੀ ਕੀ ਨੇ ਜਿਹੜੇ ਆਏ ਸੀ।
ਸਜ਼ਾ ਉਹ ਭੁਗਤੂਗਾ, ਅਸੀਂ ਭੁਗਤ ਲਾਂਗੇ।
ਦਾ ਨਾਮ ਬਿੱਲਾ, ਉਹਦੀ ਮੰਮੀ, ਉਹਦਾ ਨਾਲ ਚਾਚਾ ਸ਼ੋਕਾ, ਉਹਦੇ ਨਾਲ ਚਾਰ ਪੰਜ ਪੰਜ ਸੱਤ ਜਿਹੜੇ ਅਣਪਛਾਤੇ ਆਏ ਆ, ਉਹ ਨਹਿਰੋਂ ਪਾਰ ਰਹਿੰਦੇ ਆ।
ਤੇ ਲੇਡੀ ਵੀ ਆਈ ਸੀ ਹਮਲਾ ਕਰਨ?
ਉਹਦੀ ਮਾਂ ਵੀ ਨਾਲ।
ਲੇਡੀ ਨੇ ਸਾਰਾ ਲਲਕਾਰਾ ਮਾਰਿਆ।
ਅੱਛਾ, ਲੇਡੀ ਲਲਕਾਰੇ ਮਾਰ ਰਹੀ ਸੀ?
ਹਾਂ, ਉਹ ਕਹਿੰਦੀ ਬਾਹਰ ਆਓ।
ਕਹਿੰਦੀ ਮੇਰੇ ਮੁੰਡੇ ਦਾ ਤੁਸੀਂ ਮਤਲਬ ਫੇਸਬੁੱਕ ਤੇ ਪਾਇਆ ਵਾ ਨਸ਼ਾ ਵੇਚਦਾ ਵਾ, ਬਾਹਰ ਆਓ।
ਅਸੀਂ ਸਵੇਰੇ ਬਾਈਟ ਕਰਾਈ ਸੀ ਭਾਜੀ ਵੀ ਇਹ ਬੰਦੇ ਨਸ਼ਾ ਵੇਚਦੇ ਆ, ਅਸੀਂ ਥਾਣੇ ਤੱਕ ਨਹੀਂ ਗਏ, ਅਸੀਂ ਉੱਥੇ ਤੱਕ ਨਹੀਂ ਗਏ, ਸਿਰਫ ਅਸੀਂ ਆਪਣੀ ਸੇਫਟੀ ਨੂੰ ਬਸ ਬਾਈਟ ਕਰਾਈ ਆ ਵੀ ਲੋਕਾਂ ਨੂੰ ਪਤਾ ਲੱਗ
ਕੋਈ ਸੀਸੀਟੀਵੀ ਵਗੈਰਾ ਹੈਗੀ ਭਾਜੀ ਇੱਥੇ ਲੱਗੀ ਹੋਈ ਆਪਣੀ ਸੀਸੀਟੀਵੀ ਵਗੈਰਾ ਕੋਈ?
ਭਾਜੀ ਇਹ ਨਹੀਂ ਲੱਗੀ, ਇਹ ਉਹ ਤਾਰਾਂ ਪਈਆਂ ਨਵੀਆਂ, ਆ ਆ ਖੰਬੇ ਲੱਗੇ ਨਵੇਂ, ਉਦੋਂ ਇਹ ਟੁੱਟ ਗਈਆਂ ਹੱਡੀਆਂ ਤਾਰਾਂ ਤੂਰਾਂ।
ਚੂਹਿਆਂ ਨੇ ਟੁੱਕ ਦਿੱਤੀ ਯਾਰ।
ਸਹੀ ਆ, ਸਾਡਾ ਡੇਅਰੀ ਦਾ ਕੰਮ ਆ, ਇੱਥੇ ਆ ਕੇ ਲਿਆ ਕੇ ਫੀਡ ਫੂਡ ਰੱਖੀ ਦੇ ਆ, ਚੂਹੇ ਟੁੱਕ ਜਾਂਦੇ ਆ। ਆ ਆ ਆ ਪੰਗਾ ਪੈ ਗਿਆ ਸਾਨੂੰ।
ਸੋ ਬਿਲਕੁਲ ਇਹ ਦੇਖ ਸਕਦੇ ਹੋ ਕੋਟ ਸਦੀਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਘਰ ਦੇ ਉੱਤੇ ਜਿਹੜਾ ਹਮਲਾ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕੁਆਟਰ ਹੈ, ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਨੇ ਤੇ ਇੱਥੇ ਹੀ ਜਿਹੜੇ ਕੀ ਹੈ ਕੋਈ ਬਿੱਲਾ ਨਾਮ ਦਾ ਮੁੰਡਾ ਦੱਸਿਆ ਜਾ ਰਿਹਾ, ਉਹਦੇ ਵੱਲੋਂ ਜਿਹੜਾ ਕਿ ਆ ਕੇ ਨਸ਼ਾ ਕੀਤਾ ਜਾਂਦਾ ਸੀ ਤੇ ਇਹਨਾਂ ਦਾ ਕਹਿਣਾ ਸੀ ਕਿ ਜਿਹੜੇ ਬੱਚੇ ਨੇ ਉਹ ਖਰਾਬ ਹੁੰਦੇ ਨੇ ਤੇ ਤੁਸੀਂ ਇੱਥੇ ਨਾ ਨਸ਼ਾ ਕਰਿਆ ਕਰੋ। ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ ਰਾਤ ਨੂੰ ਇਹ ਹਾਲਾਤ ਹੋਏ ਨੇ, ਅ, ਗੱਡੀ ਦੇ ਜਿਹੜੇ ਸ਼ੀਸ਼ੇ ਨੇ ਚਕਨਾ ਚੂਰ ਕਰ ਦਿੱਤੇ ਗਏ ਨੇ, ਤੇਜ਼ ਹਥਿਆਰਾਂ ਦੇ ਨਾਲ ਜਿਹੜਾ ਹੈ ਹਮਲਾ ਕੀਤਾ ਗਿਆ। ਸੋ ਸ਼ਰੇਆਮ ਜਿਹੜੀ ਹੈ ਗੁੰਡਾਗਰਦੀ ਹੋਈ ਹੈ ਤੇ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਪਰਿਵਾਰ ਦਾ ਕਹਿਣਾ ਹੈ ਕਿ ਜੇ ਗੱਡੀ ਦੇ ਸਾਹਮਣੇ ਜੇ ਅਸੀਂ ਹੁੰਦੇ ਤਾਂ ਸ਼ਾਇਦ ਸਾਡੇ ਵੀ ਇਹੀ ਹਾਲਾਤ ਹੋਣੇ ਸੀ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਨਸ਼ਾ ਕਰਨ ਤੋਂ ਰੋਕਿਆ ਸੀ ਮੁੰਡਿਆਂ ਨੂੰ ਤੇ ਜਿਸ ਤੋਂ ਬਾਅਦ ਮੁੰਡਿਆਂ ਨੇ ਜਿਹੜਾ ਕਿ ਇਹ ਹਾਲ ਕੀਤਾ ਹੈ, ਪਰ ਅਸੀਂ ਕਿਸੇ ਚੀਜ਼ ਦੀ ਜਿਹੜੀ ਹੈ ਪੁਸ਼ਟੀ ਨਹੀਂ ਕਰਦੇ। ਸੋ ਜੇ ਦੂਜਾ ਪੱਖ ਵੀ ਦੇਖ ਰਿਹਾ, ਆਪਣੀ ਖਬਰ ਕਰਾਉਣਾ ਚਾਹੁੰਦਾ, ਸਾਡੇ ਚੈਨਲ ਰਾਹੀਂ ਕਰਾ ਸਕਦਾ ਹੈ। ਇਸ ਦੇ ਨਾਲ ਜੀ ਕੋਈ ਵੀ ਵੱਡੇ ਅਪਡੇਟ ਮਿਲਦੀ ਹੈ, ਜਲਦੀ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਤੱਕ ਸਾਡੇ ਨਾਲ ਬਣੇ ਰਹੋ, ਤੁਹਾਡਾ ਬਹੁਤ ਧੰਨਵਾਦ।
Bureau report, on point.